ਹਾਂਜੀ ਜੀ ਬਲਜੀਤ ਨਾਂ ਤੁਹਾਡਾ ਮੇਰਾ ਨਾਮ ਅਨਜੀਤ ਕੌਰ ਹੈ ਠੀਕ ਹੈ ਜੀ ਤੁਹਾਨੂੰ ਕਿੱਥੇ ਰਹਿਣਾ ਹੈ ਔਜਲਾ ਰੋਡ ਕਪੂਠਲਾ ਠੀਕ ਹੈ ਕੀ ਬਤ ਹੈ ਹੋਸੀ ਤੁਹਾਡੇ ਮਾਤਾ ਜੀ ਜਿਹੜੇ ਹਸਪਤਾਲ ਜੀ ਦੇ ਲਾਗੇ ਗੱਲ ਹੋਈ ਸੀਗੀ ਸਾਡਾ ਕੇਸ ਚੱਲਦਾ ਪਿਆ ਆ ਛੋਟ ਕੇਸ ਚੱਲਦਾ ਪਿਆ ਆ ਕੱਲ ਉਹਦੀ ਤਰੀਕ ਸੀਗੀ ਕੋਰਟ ਕੇਸ ਦੀ ਹਾਂਜੀ ਤੇ ਕੋਈ ਨਾ ਨੇ ਨਜਾਇਜ਼ ਮਤਲਬ ਕਿ ਅਸੀਂ ਆਪਣੇ ਘਰ ਸੀਗੇ ਪਹਿਲਾਂ ਵੀ ਇਹਨਾਂ ਨੇ ਕੋਸ਼ਿਸ਼ ਕੀਤੀ ਸੀਗੀ ਮੀਟਰ ਲਵਾਉਣ ਦੀ ਤੇ ਪਰ ਮਤਲਬ ਕਿ ਮੇਰੇ ਭਰਾ ਉਹਨਾਂ ਨੇ ਕਹਿ ਸੁਣ ਕੇ ਤੇ ਮੀਟਰ ਬੰਦ ਕਰਵਾਤਾ ਸੀਗਾ ਕਿ ਨਹੀਂ ਲੱਗੂਗਾ ਹਾਂਜੀ ਸਾਰੇ ਕਹਿੰਦੇ ਸੀ ਕਿ ਮੀਟਰ ਨਹੀਂ ਲੱਗੂਗਾ ਜਦੋਂ ਕੋਸ਼ਿਸ਼ ਕੀਤੀ ਸੀ ਮੀਟਰ ਲਵਾਉਣ ਦੀ ਅਮਰਜੀਤ ਸਿੰਘ ਕੁਲਵਿੰਦਰ ਕੌਰ ਵਾਈਫ ਆਫ ਹਾਂਜੀ ਕੱਲ ਨੂੰ ਤੁਸੀਂ ਚਲ ਕੇ ਇਹ ਗੱਲ ਕਰਨ ਦੀ ਹੋਇਆ ਕੱਲ ਕਾਰਨ ਹੋਈ ਮੀਟਰ ਦੀ ਗੱਲ ਹੋਈ ਪਹਿਲਾਂ ਜਦ ਕੀਤਾ ਕਿ ਬੰਦ ਹੋ ਗਿਆ ਮੀਟਰ ਕਿ ਤੁਸੀਂ ਨਹੀਂ ਲਾਉਣਾ ਹੈਗਾ ਤੇ ਫਿਰ ਕੱਲ ਇਹਨਾਂ ਨੇ ਜ਼ਬਰਦਸਤੀ ਮੀਟਰ ਲੈਣ ਆ ਗਏ ਮੈਂ ਬਾਹਰ ਗਏ ਮੇਰੇ ਅੰਕਲ ਜੀ ਤੁਸੀਂ ਫੋਟ ਕੇਸ ਚੱਲਦਾ ਪਿਆ ਤੁਸੀਂ ਮੀਟਰ ਨਾ ਲਾਓ ਜਦੋਂ ਮੈਂ ਬਾਹਰ ਗਏ ਮੈਨੂੰ ਇਹ ਇਹਨਾਂ ਨੇ ਮਤਲਬ ਕਿ ਬਹੁਤ ਗਲਤ ਲਫ਼ਜ਼ ਬੋਲੇ ਹਾਂ ਹਾਂ ਅਬ ਬਿਜਲੀ ਮਹਿਕਮਾ ਵਾਲਿਆਂ ਨੇ ਸਪਨਾਮ ਸਿੰਘ ਪਲੈਨ ਮੈਨ ਸੀਗਾ ਤੇ ਜੈ ਸੀਗਾ ਮੁਲਾਜ਼ਮ ਹੋਰ ਸੀਗੇ 5 6 ਸੀਗੇ ਇਹਨਾਂ ਦੇ ਨਾਲ ਹਾਂਜੀ ਉਹ ਬਿਜਲੀ ਬੋਰਡ ਦੇ ਸਾਰੇ ਸੀਗੇ ਤੇ ਮੈਨੂੰ ਮਤਲਬ ਕਿ ਬਹੁਤ ਜ਼ਿਆਦਾ ਮਤਲਬ ਕਿ ਗਲਤ ਮਤਲਬ ਕਿ ਮੇਰੇ ਮਿਕੈਲੋ ਕੀ ਮੇਰੇ ਰਿਸਪੈਕਟ ਤੋਂ ਵੀ ਗਲਤ ਨੂੰ ਲੱਜ ਬੋਲੇ ਹਾਂਜੀ ਤੇ ਮੈਂ ਆਪਣੇ ਭਰਾ ਨੂੰ ਬਾਜ਼ ਮਾਰਨ ਚਲੀ ਗਈ ਮੈਂ ਕਿਹਾ ਵੀ ਬਾਹਰ ਮੀਟਰ ਲੋਂਦੇ ਤੇ ਮੈਂ ਕਿਹਾ ਉਹ ਤਾਂ ਬੋਂਦੇ ਬਹੁਤ ਔਖਾ ਆ ਤੇ ਮੇਰੇ ਭਰਾ ਜਦੋਂ ਆਇਆ ਕਹਿੰਦਾ ਵੀ ਤੁਸੀਂ ਜਦੋਂ ਕੋਰਟ ਕੇਸ ਚਾਲਦਾ ਪਿਆ ਸਾਰਾ ਕੁਝ ਸਾਡੇ ਕੋਲ ਪਿਆ ਆ ਤੁਸੀਂ ਸਾਡੀਆਂ ਜਿੱਸੀਆਂ ਦੇਖੋ ਹਨਾ ਪਰ ਉਹਨਾਂ ਨੇ ਦੇਖੀਆਂ ਨਹੀਂ ਰਜਿਸਟਰੀਆਂ ਨਹੀਂ ਦੇਖਿਆ ਕਹਿੰਦੇ ਅਸੀਂ ਨਹੀਂ ਪੁੱਛਣੀ ਸਮਝਦੇ ਨਹੀਂ ਉਹ ਹਾਂਜੀ ਨਾ ਅਸੀਂ ਕੋਟ ਕੋਈ ਨੂੰ ਕਿਸੇ ਨੇ ਸਮਝਦੇ ਨਹੀਂ ਜੀ ਬਿਜਲੀ ਬੋਰਡ ਦੇ ਲਗਵਣਾ ਹੋਰ ਕੋਣ ਬੰਦੇ ਸੀਗੇ ਹੋਰ ਸੀਗੇ ਅ ਅਮਰਜੀਤ ਸਿੰਘ ਨਾਲ ਕਲਵਿੰਦਰ ਕੌਰ ਸੀਮਾ ਅਮਨ ਤੇ ਉਹ ਹੋਰ ਹੋਰ ਵੀ ਸੀਗੇ ਅਣਪਛਾਤੇ ਸੀ ਉਹਨਾਂ ਨੂੰ ਸਾਡੀ ਪਛਾਣ ਨਹੀਂ ਹੈਗੀ ਬਾਹਰੋਂ ਬੰਦੇ ਆਈਏ ਜੀ ਮੰਨ ਦਰਖਾਸਤ ਦਿੱਤੀ ਜੀ ਪੇਸਟਲ ਵਾਲਾ ਬਿਨਾ ਨਾਮ ਮਟਾ ਲਗਾਓ ਫਿਰ ਉਸ ਤੋਂ ਬਾਅਦ ਕੀ ਹੋਇਆ ਜਦੋਂ ਜੀ ਨੇ ਅੰਤਰਖਾਸ ਕੀਤੀ ਉਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਸਾਈਡ ਤੇ ਹੋ ਜਾਓ ਠੀਕ ਹੈ ਜੀ ਅਸੀਂ ਮੀਟਰ ਲਾ ਕੇ ਜਾਣਾ ਹੈ ਤੁਸੀਂ ਮੀਟਰ ਲਗਾਵੇ ਹੋ ਹਾਂ ਜੀ ਅਸੀਂ ਲਗਾ ਕੇ ਜਾਣਾ ਹੈ ਫਿਰ ਮੇਰੇ ਮम्मा ਮਮਾ ਨੇ ਕਿਹਾ ਕਿ ਨਹੀਂ ਤੁਸੀਂ ਮੀਟਰ ਨਹੀਂ ਲਾ ਸਕਦੇ ਹੈਗੇ ਕਿ ਜਿੰਨੀ ਦਾ ਸਾਡਾ ਆਪਾ ਉਹ ਵੀ ਮੈਨੇ ਹੱਥ ਵੀ ਜੋੜੇ ਕਿ ਪੁੱਤ ਸਾਡੇ ਬੀਬੀ ਦਾ ਕੋਟ ਕੇਸ ਚੱਲਦਾ ਹੈ ਜੋ ਸਾਡਾ ਕੋਟ ਕੇਸ ਦੇ ਵਿੱਚ ਹਿਸਾਬ ਹੋਊਗਾ ਉਹ ਉਹ ਮਤਲਬ ਕਿ ਕਰਦੇ ਹਾਂ ਹਾਂ ਜੀ ਉਸ ਤੋਂ ਬਾਅਦ ਆ ਜਦੋਂ ਮੈਂ ਮੇਰੀ 엄마 ਨੇ ਦੋ ਲਗ ਗਈ ਨਾ ਕਲਿੰਦਰ ਕੋਰ ਰਵੀ ਭਾਜੀ ਵੀ ਤੁਸੀਂ ਨਾ ਕਰੋ ਕਲਿੰਦਰ ਕੋਰ ਨੇ ਲੈਂਡਮੈਨ ਜਿਹੜਾ ਸੀਗਾ ਸੁਖਨਾਮ ਸਿੰਘ ਨੇ ਕਿਹਾ ਕਿ ਇਹਨਾਂ ਨੂੰ ਫੜ ਕੇ ਸਾਈਡ ਤੇ ਕਰ ਦੋ ਕਿ ਸਾਡੇ ਕੰਮ 'ਚ ਵਿਘਨ ਪਾਉਂਦੇ ਪਏ ਆ ਅੱਛਾ ਹਾਂਜੀ ਤੇ ਇਹਨਾਂ ਨੂੰ ਮਤਲਬ ਕਿ ਮੇਰੀ ਮਾਤਾ ਨੂੰ ਇਹਨਾਂ ਨੇ ਧੱਕਾ ਦਿੱਤਾ ਇਹ ਥੱਲੇ ਡੈੱਕੇ ਇਹਨਾਂ ਦੀ ਇੱਕੋ ਛੱਟ ਲੱਗੀ ਆ ਪਿੱਛੇ ਤੇ ਕੋਸਾ ਦੇਖਣ ਦੇ ਨਾਲ ਜਦੋਂ ਮੈਂ ਆਪਣੀ ਮਾਤਾ ਨੂੰ ਚੱਕਿਆ ਤੇ ਮੈਨੂੰ ਵੀ ਇਥੋਂ ਫੜ ਲਿਆ ਉਹਨਾਂ ਨੇ ਮੈਨੂੰ ਜਿਹੜਾ ਤੁਹਾਨੂੰ ਆ ਮੈਨੂੰ ਅਮਰਜੀਤ ਸਿੰਘ ਕੁਲਵਿੰਦਰ ਕੌਸੀਮਾ ਤੇ ਅਮਨ ਨੇ ਹੋਰ ਇਹਨਾਂ ਦੇ ਨਾਲ ਅਣਪਛਾਤੇ ਬੰਦੇ ਸੀ ਕਿ ਮੈਨੂੰ ਨਹੀਂ ਪਤਾ ਉਹ ਕੌਣ ਨੇ ਨਾਲ ਮਿਲ ਕੋ ਪਹਿਚਾਣੀ ਹਾਂਜੀ ਤੇ ਮੁੜ ਕੇ ਜਦੋਂ ਇਹ ਸਾਈਡ ਤੇ ਹੋ ਗਿਆ ਇਹਨਾਂ ਨੇ ਮੁੜ ਕੇ ਪੁਲਿਸ ਸਾਦ ਲਈ ਕਿ ਇਹ ਇਹ ਮਤਲਬ ਕਿ ਅ ਅਸੀਂ ਮਤਲਬ ਕਿ ਇਹਨਾਂ ਨੂੰ ਅੰਦਰ ਕਰਵਾਉਣਾ ਹੈ ਠੀਕ ਹੈ ਹਾਂਜੀ ਵੀ ਅਸੀਂ ਇਹਨਾਂ ਨੂੰ ਅੰਦਰ ਕਰਵਾਉਣਾ ਹੈ ਜਦੋਂ ਪੁਲਿਸ ਆਈ ਪੁਲਿਸ ਨੂੰ ਜਦੋਂ ਆਈ ਪੁਲਿਸ ਨੇ ਪਹਿਲਾਂ ਸਾਡੇ ਕੈਮਰੇ ਤੋੜੇ ਇਹਦੇ ਜਿੰਦਾ ਮਤਲਬ ਵੀ ਜੀ ਬੋੜਾ ਬੰਦਾ ਜੇਮਰ ਜੀ ਤੁਹਾਡੇ ਪ੍ਰਭਾਵ ਜਿਹੜੇ ਵੀ ਹੈਗੇ ਸਾਰਿਆਂ ਨੇ ਕੋਲ ਜੇ ਤੁਹਾਡੀ ਮਾਤਾ ਜੀ ਤੁਹਾਨੂੰ ਕੁੱਟਿਆ ਹਾਂਜੀ ਹਾਂਜੀ ਉਸ ਤੋਂ ਬਾਅਦ ਜਿਹੜਾ ਮੀਟਰ ਸੀਗਾ ਪੁਲਿਸ ਨੇ ਮੀਟਰ ਲਵਾਇਆ ਹਾਂਜੀ ਪੁਲਿਸ ਕੋਲ ਖੜੇ ਹੋ ਕੇ ਮੀਟਰ ਲਵਾ ਕੇ ਗਈ ਤੇ ਜਦੋਂ ਗੱਡੀ ਦੇ ਵਿੱਚ ਸਾਡੇ ਮੇਰੇ ਭਰਾ ਨੂੰ ਪਹਿਲਾਂ ਹੀ ਗੱਡੀ ਦੇ ਵਿੱਚ ਬਿਠਾ ਲਿਆ ਆਉਂਦਿਆਂ ਨੇ ਪਹਿਲਾਂ ਹੀ ਗੱਡੀ 'ਚ ਬਿਠਾ ਲਿਆ ਜਦ ਕਿ ਮੇਰੇ ਭਰਾ ਨੇ ਹਜੇ ਕਿਹਾ ਕਿ ਤੁਸੀਂ ਯਾਰ ਤੁਸੀਂ ਆਪਣਾ ਦੇਖੋ ਮੈਂ ਤੁਹਾਡੇ ਕੋਲ ਟਾਈਮ ਲਿਆ ਹੋਇਆ ਸੀ ਸੋਮਵਾਰ ਦਾ ਆਪਣਾ ਟਾਈਮ ਸੀਗਾ ਪਰ ਤੁਸੀਂ ਟਾਈਮ ਤੋਂ ਪਹਿਲਾਂ ਹੀ ਆਣ ਕੇ ਮੀਟਰ ਲਵਾਉਣ ਲੱਗ ਪਏ ਆ ਨਾ ਤਵੇ ਤਰੀਕੇ ਵੀ ਨਹੀਂ ਪਹੁੰਚੇ ਕੱਲ ਤਰੀਕ ਤੇ ਵੀ ਨਹੀਂ ਗਏ ਹਾਂ ਜੀ ਫਿਰ ਫਿਰ ਅੰਦਰ ਗਈ ਪੁਲਿਸ ਜ਼ਬਰਦਸਤੀ ਤੇ ਜ਼ਬਰਦਸਤੀ ਆਣ ਕੇ ਸਾਡੇ ਜਿਹੜੇ ਲੱਗੀ ਜ਼ਰੂਰ ਰਿਕਾਰਡਿੰਗ ਹੁੰਦੀ ਪਈ ਸੀਗੀ ਜ਼ਬਰਦਸਤੀ ਉਹ ਕੱਢੀ ਜਦ ਕਿ ਮੈਂ ਜਦੋਂ ਉਹਨਾਂ ਦੇ ਬਣਾ ਲਈ ਪਈ ਸੀ ਵੀ ਜ਼ਬਰਦਸਤੀ ਇਹ ਕਰਦੇ ਪਏ ਆ ਤੇ ਮੇਰਾ ਫੋਨ ਫੜ ਕੇ ਵਿੱਚੋਂ ਡਿਲੀਟ ਕਰਕੇ ਗਏ ਹਮ ਪੁਲਿਸ ਵਾਲੇ ਹਾਂ ਦਾ ਮਾਰ ਉਹ ਤੁਹਾਨੂੰ ਜੋ ਕੁਝ ਹੋਇਆ ਉਹ ਜਿਹੜੀ ਬਾਬਤ ਤੁਸੀਂ ਪ੍ਰਸ਼ਾਸਨ ਤੋਂ ਪੁੱਤਰ ਪ੍ਰਸ਼ਾਸਨ ਤੇ ਸਰਕਾਰ ਤੋਂ ਸਾਨੂੰ ਇਹ ਹੀ ਮੰਗਿਆ ਕਿ ਸਾਡੇ ਨਾਲ ਇਨਸਾਫ ਕੀਤਾ ਜਾਵੇ

ਦੁਕਾਨ ਸਾਡੀਆਂ ਛੋਸਾ ਦੀ ਜਗਾ ਚਲੰਦੀ ਸੀਗੀ ਤਕਰੀਬ بجلی ਦਾ ਪਾਣੀ ਰੱਖੇ ਕਿਹੜਾ ਮੀਟਰ ਸੀ ਇਹ 10 ਟੱਪ ਦਾ ਮੈਂ ਕਿਹਾ بجلی ਦਾ ਮੀਟਰ ਸੀ ਹਾਂਜੀ ਕੋਲਵਾਰਾ ਸੀ ਉਹ ਅਮਰਜੀਤ ਇਹ ਕੋਲ ਨੇ ਜੇ ਤਾਂ ਨਾ ਚੱਕਦਾ ਚੱਲਦਾ ਅੱਛਾ ਜੀ ਉਸ ਤੋਂ ਬਾਅਦ ਬਿਜਲੀ ਵਾਲੇ ਆਏ ਅਸੀਂ ਮਿੰਟ ਕਰਦਾ ਕਿ ਤਮ ਪੁੱਤ ਪੁੱਤ ਬਠੀਰਾ ਕਿਹਾ ਮੰਨੂ ਨਹੀਂ ਕਹਿਣਾ ਤੇ ਫਿਰ ਇਹ ਮੀਕਲਵਿੰਦਰ ਜਿਹੜੀ ਆ ਉਹਨੇ ਮੈਨੂੰ ਵਟਿੰ ਪਾਈ ਵੀਰੇ ਤੇ ਰਕਾਰ ਵਾਲੇ ਨੇ ਵੀ ਮੇਰੇ ਖੜਕੇ ਚਪੇੜਾ ਮਾਰਿਆ ਤੇ ਕੁਲਵਿੰਦਰ ਨੇ ਸੀਨਾ ਨੇ ਤੇ ਅਮਨ ਕੋਰ ਨੇ ਸਾਡੇ ਘਰ ਦੂਵੇ ਤਾਂ ਮੇਂ ਟੱਮਾਰਨਾ ਕੁੱਤਿਆ ਸਾਨੂੰ ਇਹ ਹੋਣ ਨਹੀਂ ਫਰੀਆਂ ਹੋਰ ਤੋਂ ਇਹ ਕੀ ਬਣਾਈਆਂ ਜੀ ਜੀ ਉਹ ਅਮਰਜੀਤ ਦੇ ਘਰ ਵਾਲੀ ਆ ਕਲਵਿੰਦਰ ਕੋਰ ਠੀਕ ਉਹ ਪਤਾ ਦਾ ਰੱਟਾ ਵਾ ਬਿਜਲੀ ਨੂੰ ਲੱਗਵਾਂ ਲੱਗਵਾਂ ਦੀ ਗੱਲ ਕਰਦੇ ਉਹਨਾਂ ਨੇ ਉਹ ਕੰਦੇ ਮੇਟਾ ਨਾ ਵਿਭਾਗ ਦੇ ਨੰਨੀਆਂ ਕਿ ਮੇਰਾ ਕਿਹੜਾ ਕੰਪਾਸ ਸੈੱਟ ਹੈ ਤਾਂ ਵੀ ਕਾਜੀ ਤੁਸੀਂ ਮੋਟੂ ਜੀ ਸਾਡਾ ਕੋਟ ਕੇਸ ਚੱਲਦਾ ਤੇ ਵੀਰੋ ਤੁਸੀਂ ਉੱਥੇ ਜਾ ਕੇ ਹੋਊਗਾ ਉੱਥੇ ਨਿਪਟੂਗਾ ਕਹਿੰਦੇ ਨਹੀਂ ਅਸੀਂ ਲਾ ਕੇ ਜਾਣਾ ਵਾ ਉਹ ਸਾਨੂੰ ਨਹੀਂ ਪਤਾ ਤੇ ਕੋਟ ਕੇਸ ਦਾ ਤਾਂ ਕਹਿੰਦਾ ਇਹ ਘਰ ਵਾਲਾ ਤੇਰਾ ਮਰ ਗਿਆ ਤੂੰ ਕੀ ਕਰਨੀ ਠੀਕ ਹੈ ਕਿਲੋਮੀਟਰ ਲਗਾ ਦੇਗਾ ਉਸ ਨੂੰ ਹਾਂਜੀ ਮੀਟਰ ਲਗਾ ਦੇ ਕੋਟ ਜੀ ਸਾਲਦਾ ਸੀ ਕਿ ਕਿਸ ਤਰ੍ਹਾਂ ਮੀਟਰ ਲਗਾ ਰਹੇ ਹੋ ਮੀਟਰ ਕੋਈ ਚ ਨਹੀਂ ਆਉਂਦੀ ਤੇ ਵਾਵਾ ਕੋਟ ਸਾਹਿਬ ਜੀ ਹਾਂਜੀ ਤੇ ਇਸੇ ਆਈ ਨੇ ਦੂਜੇ ਕੋਲੋਂ ਆਈ ਨਾ ਸਾਡੇ ਆ ਦੂਜੇ ਤੋਂ ਇਹ ਲੰਬਰੇ ਤੋੜ ਕੇ ਕੈਮਰਾ ਕੱਟਿਆ ਆ ਕੱਢਿਆ ਆ ਤ ਉਹ ਕੋਲਸ ਵਾਲਿਆਂ ਨੇ ਠੀਕ ਹੈ ਉਹ ਫੇਰ ਦੂਜੇ ਕੋਲੋਂ ਆਇਆ ਤੇ ਉਹਨੇ ਹੱਥੋਂ ਫੋਨ ਖੇਚ ਲਿਆ ਤੇ ਉਹਨਾਂ ਨੇ ਇੱਕ ਆਪ ਦੇ ਟਿੱਪਟਿਨੀ ਕਰ ਦਿੱਤੇ ਵਿੱਚ ਹੋਰ ਵੀ ਗੱਲ ਹੋਈ ਤੁਹਾਡੇ ਨਾਲ ਕੁੱਟਮਾਰ ਕੀਤੀ ਹੋਈ ਕੁੱਟਮਾਰ ਇੱਥੇ ਹੀ ਹੋਈ ਸਾਡੇ ਨਾਲ ਰੋਰਤੇ ਤੇ ਰੋਰਤੇ ਤੇ ਜਿਹੜੀ ਅਮਨਵਾ ਘਰਹੀ ਆਈ ਸਾਨੂੰ ਕਿ ਤਨ ਮਾਨਾ ਤੀ ਆਈ ਕਿੰਨੇ ਕਿੰਨੇ ਬਲੇ ਕੁੱਟਿਆ ਸਾਨੂੰ ਸਿਮਾਨਾ ਕੁੱਟਿਆ ਤੇ ਅਮਰਜੀਤ ਨੂੰ ਨਾਲ ਅੱਜ ਤੇੜਾ ਮਾਰਿਆ ਉਹਦੇ ਮੁੰਡੇ ਨੇ ਮੰਮੀ ਨੇ ਤੇ ਇਹਨੂੰ ਜਿਹੜਾ ਕਲਵਿੰਦਰ ਕੋਰ ਨੂੰ ਨੂੰ ਫੜਿਆ ਤੈਨੂੰ ਮਾਰਿਆ ਤੇ ਰਿਆਂ ਦੀ ਬੁੱਥੇ ਤੇ ਉਹਨੂੰ ਤੇ ਤੈਨੂੰ ਫੜਦੇ ਆ ਤੇ ਕੁੜੀ ਲੱਗੀ ਛਡਾਉਣ ਨੂੰ ਵੀ ਫੜਦੇ ਆ ਤੇ ਜਿਹੜੀ ਅਮਨਵਾ ਉਹਨੇ ਵੀ ਸਾਨੂੰ ਗਾਲ ਖਲੋਚ ਬਹੁਤ ਕੀਤਾ ਉਹਨੇ ਵੀ ਸਾਨੂੰ ਕੁੱਟਿਆ ਨਹੀਂ ਠੀਕ ਹੁਣ ਤੁਸੀਂ ਕੀ ਮੰਗ ਕਰਦੇ ਸਰਦਾਰ ਅਸੀਂ కథ <hans> ਅੱਜ ਲਾਰੂ ਦੇ ਰਿਹਾ ਡਾਕਟਰ ਤੁਸੀਂ ਅੱਜ ਸਰਦਾਰ ਸਰਪੰਚਾ ਵਿੱਚ ਇਲਾਜ ਕਰਾ ਰਹੇ ਹੋ ਕੀ ਗੱਲ ਹੋ ਗਈ ਬਿਜਲੀ ਵਾਲੇ ਮੀਟਰ ਲਾਉਣ ਆਏ ਬੇਨਤੀ ਕੀਤੀ ਹਟਾ ਦੇ ਨੀ ਉਹ ਕਹਿੰਦੇ ਤੁਸੀਂ ਵੀ ਫੜ ਲਓ ਤੇ ਅਸੀਂ ਵੀ ਬਿਜਲੀ ਵਾਲੇ ਨੇ ਮੈਨੂੰ ਕਿਹਾ ਚੋਰੀ ਕੁੱਤੀ ਤੇ ਮੇਰੇ ਆਹ ਨੂੰ ਪਤਾ ਨਹੀਂ ਕੇਚ ਕਰਸ ਮਾਰਿਆ ਕਿ ਮਾਰਿਆ ਉਹਨਾਂ ਨੇ ਮੈਨੂੰ ਉਸ ਵੇਸ ਤੇ ਪਤਾ ਨਹੀਂ ਲੱਗਾ ਹੋ ਗਿਆ ਕੋਰ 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 ਦੇ ਜਿਹਨੇ ਕਿ ਮੇਰੇ ਨਾਂ ਵਿੱਚ ਸੀ ਅਮਰਜੀਤ ਉਹਦੇ ਘਰ ਆਈ ਕਲੰਦਰ ਕੋਰ ਮੰਮੀ ਤੇ ਸਿੰਘਾ ਮੇਜਰ ਦੀ ਤੇ ਐਮਨ ਕੋਰ ਇਹ ਇਹ ਸਾਰੇ ਤੇ ਬੀ ਬੋੜਾ ਸਾਰਾ ਨਾਲ ਮੁਟਿਆ ਮੁਟਿਆ ਸਮ ਗਾਲਕੋਚ ਕੀਤਾ ਤੁਹਾਡੇ ਘਰ ਤੋਂ ਬਾਹਰ ਦੀ ਗੱਲ ਹਾਂਜੀ ਇਹ ਕੁੜੀ ਦੇ ਵਿੱਚ ਪੂਣੀਆ ਆ ਥਪਾਇਆ ਇਹਨੇ ਉਹਦੀ ਉਹਦੀ ਜਿਦਣਾ ਥਪਾਇਆ ਇਹਨੇ ਗਾਲਕੋਚ ਕੀਤਾ ਜੋ ਰੋਟਾ ਮੁਕਤੇ ਆ ਮਰਾ ਤੇ ਉਸ ਨੂੰ ਫੋਨ ਸੇ ਉੱਥੇ ਤੁਹਾਡੇ ਕੋਲ ਉੱਥੇ ਸਾਡੇ ਨਾਲ ਕੋਈ ਨਹੀਂ ਸੀ ਜੀ ਹੁਣ ਬਜਾਏ ਕਿਸੇ ਦਾ ਨਹੀਂ ਕੀ ਕਾਰਨ ਕਿਸੇ ਵੜੇ ਮਟਰ ਵਾਲਾ ਜਿਵੇਂ ਆ ਗਿਆ ਪਤਾ ਕੋ ਕਾਰਨ ਸਿਵਾ ਮਟਰ ਦਾ ਵੀ ਅਸੀਂ ਲਵਾਣਾ ਲਵਾਣਾ ਕਹਿੰਦੇ ਇਹ ਅੱਛਾ ਹਾਂਜੀ ਹੋਰ ਕਿਸ ਚੱਲਦਾ ਤੁਸੀਂ ਹੋਰ ਦੱਸਿਆ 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 ਅਸੀਂ ਉਹ ਕਹਿੰਦੇ ਇਹ ਕੋਟੇ ਕੇਸ ਦਾ ਸਮ ਦਾ ਪਤਾ ਅਸੀਂ ਲਵਾਣਾ ਹੈ ਅੱਜ ਲਵਾਣਾ ਹੀ ਲਵਾਣਾ ਬਿਜਰੀ ਆਏ ਆਂਦੇ ਅਸੀਂ ਆਪੇ ਜਾਣਾ ਨਹੀਂ ਚਾਹੁੰਦਾ ਜਾਣਾ ਹੀ ਹੈ ਅੱਛਾ ਹਾਂਜੀ ਕੋਰਸ ਨੇ ਧੱਕੇ ਨਾਲ ਲਵਾਇਆ ਸਾਡੇ ਬੀਬੇ ਤੁੰਨੇ

ਸਰ ਕੀ ਨਾਮ ਆ ਤੁਹਾਡਾ ਜੇਰਾ ਨਾਮ ਅਮਰਜੀਤ ਸਿੰਘ ਜੀ ਠੀਕ ਹੈ ਜੀ ਇੱਕ ਸਰ ਜਸਵਿੰਦਰ ਕੌਰ ਤੇ ਮਨਜੀਤ ਕੌਰ ਮਾਂ ਬੇਟੀ ਆ ਜਿਹੜੀ ਸਿਵਲ ਹਸਪੀਟਲ ਕਪੂਰਥਲਾ ਵਿੱਚ ਜੇਰੇ ਇਲਾਜ ਨੇ ਅੱਛਾ ਜੀ ਉਹਨਾਂ ਦਾ ਰੋਪਾ ਕੀ ਉਹਨਾਂ ਨੂੰ ਤੁਸੀਂ ਤੁਹਾਡੀ ਵਾਈਫ ਤੇ ਹੋਰ ਤੁਹਾਡੇ ਪਰਿਵਾਰਕ ਮੈਂਬਰਾਂ ਨੇ ਮਾਰਕੁੱਟ ਕੀਤੀ ਜਾਂ ਕਿੰਨੀ ਕਿ ਸਚਾਈ ਹੈ ਨਹੀਂ ਇਸ ਦੇ ਵਿੱਚ ਬਿਲਕੁਲ ਸਚਾਈ ਨਹੀਂ ਹੈ ਸਾਰਾ ਸਾਰੇ ਝੂਠ ਹੈ ਅਸੀਂ ਇਸ ਗੱਲ ਨੂੰ ਬਿਲਕੁਲ ਸਹਿਮਤ ਨਹੀਂ ਆ ਕਿਉਂਕਿ ਕੱਲ ਦੋ ਵਾਰ ਪਹਿਲਾ ਸੀ ਸਾਰੇ ਪੇਪਰ ਡਾਕੂਮੈਂਟ ਡਿਪਟੀ ਸਾਹਿਬ ਨੂੰ ਵੀ ਦੇ ਆਇਆ ਜੋ ਸਾਡੀ ਰਜਿਸਟਰਡ ਜਾਇਦਾਦ ਹੈ ਡਿਪਟੀ ਸਾਹਿਬ ਦੇ ਆਫਿਸ ਵੀ ਦੇ ਕੇ ਆਇਆ ਹਾਂ ਪੁਲਿਸ ਸਟੇਸ਼ਨ ਵੀ ਦੇ ਕੇ ਆਇਆ ਪੁਲਿਸ ਸਟੇਸ਼ਨ ਬੁਲਾਇਆ ਵੀ ਗਿਆ ਉੱਥੇ ਸਾਰੇ ਪੇਪਰਾਂ ਬਾਰੇ ਜਾਣਕਾਰੀ ਦਿੱਤੀ ਗਈ ਔਰ ਲਈ ਗਈ ਇਹਦੇ ਕੋਲ ਇਹਦੇ ਕੋਲ ਇੱਕ ਵੀ ਪੇਪਰ ਸਾਡੀ ਜਾਇਦਾਦ ਨਹੀਂ ਮਿਲਿਆ ਔਰ ਝੂਠ ਝੂਠੀ ਬੋਲਦਾ ਚਲਾ ਜਾ ਰਿਹਾ ਕਿ ਨਹੀਂ ਸਾਡਾ ਕੇਸ ਚੱਲਦਾ ਜਦ ਕਿ ਕੇਸ ਵੀ ਮੈਂ ਹੀ ਕੀਤਾ ਹੋਇਆ ਔਰ ਮੈਂ ਇਹਨਾਂ ਦੇ ਜਿਹੜਾ ਮੰਦਲ ਵਾਲੀ ਜਗਾ ਉੱਥੇ ਕਬਜ਼ਾ ਕਰਨਾ ਚਾਹੁੰਦੇ ਆ ਉਸ ਬਾਰੇ ਆ ਜਾਂ ਕਿ ਕਿਸੇ ਦੀ ਪਰਸਨਲ ਪ੍ਰਾਪਰਟੀ ਦਾ ਉਹਦੇ ਵਿੱਚ ਕੋਈ ਇਨਕਲੂਡਿੰਗ ਨਹੀਂ ਹੈ ਉਹਨਾਂ ਦਾ ਰੋਪਾ ਕੀ ਕੇਸ ਚੱਲਦੇ ਦੇ ਵਿੱਚ ਤੁਸੀਂ ਮੀਟਰ ਲਵਾਇਆ ਜੋ ਕਿ ਗੈਰ ਕਾਨੂੰਨੀ ਆ ਕੇਸ ਜਿਹੜਾ ਭਾਈ ਚੱਲਦਾ ਉਹ ਮੈਂ ਖੁਦ ਕੀਤਾ ਹਾ ਔਰ ਉਹਨਾਂ ਦੀ ਪ੍ਰਾਪਰਟੀ ਅਲੱਗ ਹੈ ਉਹ ਔਰ ਜਿੱਥੇ ਜਗਾ ਦਾ ਕੇਸ ਚੱਲਦਾ ਉਹ ਅਲੱਗ ਹੈ ਔਰ ਜਿੱਥੇ ਅਸੀਂ ਮੀਟਰ ਲਗਾਇਆ ਉਹ ਸਾਡੀ ਅਲੱਗ ਪ੍ਰਾਪਰਟੀ ਰਜਿਸਟਰਡ ਵਾਲੀ ਪ੍ਰਾਪਰਟੀ ਹੈ ਉਸ ਜਗਾ ਦਾ ਕੇਸ ਤਾਂ ਨਹੀਂ ਚੱਲਦਾ ਬਿਲਕੁਲ ਨਹੀਂ ਉਸ ਕੇਸ ਦਾ ਕੋਈ ਲੈਣਾ ਦੇਣਾ ਨਹੀਂ ਕੇਸ ਦੇ ਨਾਲ ਇੱਕ ਤੁਹਾਡੀ ਸੀਸੀਟੀਵੀ ਫੁਟੇਜ ਵਾਇਰਲ ਹੋ ਰਹੀ ਆ ਜਦੇ ਵਿੱਚ ਤੁਸੀਂ ਤੁਹਾਡੀ ਵਾਈਫ ਤੇ ਬੱਚੇ ਜਿਹੜੇ ਆ ਇੱਕ ਸੜਕ ਤੇ ਖੜੇ ਆ ਉਹਨਾਂ ਉਹਨਾਂ ਦਾ ਕਹਿੰਦਾ ਕਿ ਮੇਰੇ ਸਾਡੇ ਹਮਲਾ ਕਰਨ ਤੋਂ ਪਹਿਲਾਂ ਦੀ ਆ ਇੱਕ ਤੁਸੀਂ ਵੇੜੇ ਚ ਘੁੰਮਦੇ ਪਏ ਉਹਨਾਂ ਦੇ ਘਰ ਦੇ ਇਹਦੇ ਬਾਰੇ ਕਲੀਅਰ ਕਰੋ ਬਸ ਇੱਕ ਬਿਲਕੁਲ ਉਹਨਾਂ ਦੇ ਵੇੜੇ ਨਹੀਂ ਗਿਆ ਨਾ ਕਿ ਉਹ ਜਦ ਕੀ ਉੱਥੇ ਪੂਰਾ ਪ੍ਰਸ਼ਾਸਨ ਆ ਬਿਜਲੀ ਬੋਰਡ ਦੇ ਮੁਲਾਜ਼ਮ ਨੇ ਫਿਰ ਬਾਅਦ ਵਿੱਚ ਪੀਸੀਆਰ ਆਈ ਆ ਉੱਥੇ ਸਾਰੇ ਉੱਥੇ ਬੈਠੇ ਨੇ ਕੋਈ ਕਿਸੇ ਦੇ ਘਰ ਨਹੀਂ ਗਿਆ ਕੋਈ ਕਿਸੇ ਨੇ ਕਿਸੇ ਤੇ ਹਮਲਾ ਨਹੀਂ ਕੀਤਾ ਜਿਹੜੀ ਉਹ ਜਿਸ ਜਗ੍ਹਾ ਦੇ ਵਿੱਚ ਅਸੀਂ ਘੁੰਮਦੇ ਪਏ ਉਹ ਮੱਭੇ ਮੰਦਿਰ ਦੀ ਆ ਸਾਡੇ ਗ੍ਰੈਂਡਫਾਦਰ ਦੀ ਜਗ੍ਹਾ ਹੈ ਉਹ ਬਾਬੇ ਦੀ ਜਗ੍ਹਾ ਹੈ ਸਾਡੇ ਦੀ ਉੱਥੇ ਸਾਡੀ ਇਹ ਜਿਹੜੀ ਪੌੜੀ ਅਸੀਂ ਰੈਂਟ ਤੇ ਲੈ ਕੇ ਆਏ ਸੀਗੇ ਜਿਹੜੀ ਕਿ ਬਿਜਲੀ ਕਨੈਕਸ਼ਨ ਦੇਣ ਲਈ ਉਹ ਵੀ ਚੋਰੀ ਕਰਕੇ ਮੰਦਰ ਵਾਲੀ ਜਗ੍ਹਾ ਦੇ ਵਿੱਚ ਇਹਨਾਂ ਨੇ ਜਾ ਕੇ ਲਾ ਕੇ ਲੋਕ ਲਗਾ ਲਿਆ ਜਸੁੰਦਰ ਕੌਰ ਦੀ ਜਿਹੜੀ ਬੇਟੀ ਮਨਜੀਤ ਕੌਰ ਦਾ ਰੋਪਾਰ ਜੀ ਜਦੋਂ ਤੁਸੀਂ ਮਾ ਝਗੜਾ ਹੋਇਆ ਵਾ ਉਸ ਤੋਂ ਬਾਅਦ ਜਦੋਂ ਬਚਾਨ ਗਈ ਤੁਸੀਂ ਉਹਦੀ ਯਾਨਕੀ ਹੱਥੀਪੇ ਸਾਰੇ ਪਰਿਵਾਰ ਗੱਲ ਪਈ ਉਹਦੇ ਨੂੰ ਬਾਹਰ ਕੁੱਟਿਆ ਸਰ ਜਦ ਕਿ ਉਹਨਾਂ ਨੇ ਹਮਲਾ ਕੀਤਾ ਬਟ ਫਿਰ ਵੀ ਉਹਨਾਂ ਨੇ ਅਹੋਜਾ ਕੋਈ ਕਾਨੂੰਨਾ ਹਮਲਾ ਹਮਲਾ ਨਹੀਂ ਕੀਤਾ ਗਾਲੀ ਗਲੋਚ ਬਹੁਤ ਕੀਤੀ ਹੈ ਜਾਤ ਬਰਾਦਰੀ ਦਾ ਜਿਹੜਾ ਕਹਿੰਦੇ ਆ ਕਿ ਅਸੀਂ ਉਹਨਾਂ ਨੂੰ ਕੁਝ ਕਿਹਾ ਨਹੀਂ ਬਿਲਕੁਲ ਨਹੀਂ ਸਾਡੀ ਇੱਕੋ ਹੀ ਜਾਤ ਆ ਇੱਕੋ ਹੀ ਬਰਾਦਰੀ ਆ ਵਿਚੋ ਹੀ ਰਿਲੇਸ਼ਨ ਆ ਗਵਾਂਡ ਹੈ ਤੇ ਬਿਜਲੀ ਬੋਰਡ ਵਾਲਿਆਂ ਨਾਲ ਕੀ ਝਗੜਾ ਸੀ ਇਹਨਾਂ ਦਾ ਬਿਜਲੀ ਬੋਰਡ ਵਾਲਿਆਂ ਨੇ ਇਹਨਾਂ ਨੂੰ ਬਹੁਤ ਵਧੀ ਕੀ ਕੀਤੀ ਆ ਉਹਨਾਂ ਨੂੰ ਈਵਨ ਪੌੜੀ ਤੋਂ ਵੀ ਥੱਲੇ ਸਿੱਟਿਆ ਗਿਆ ਪੌੜੀ ਥੱਲੋ ਖਿੱਚੀ ਗਈ ਆ ਕੰਮ ਕਰਦਿਆਂ ਨੂੰ ਰੋਕਿਆ ਗਿਆ ਆ ਉਹਨਾਂ ਦੇ ਨਾਲ ਗਾਲੀ ਗਲੋਚ ਕੀਤੀ ਗਈ ਆ ਜਿਹੜਾ ਬਿਜਲੀ ਬੋਰਡ ਵਾਲੇ ਮੁਲਾਜ਼ਮਾਂ ਤੇ ਇਹਨਾਂ ਦੇ ਨਾਲ ਜਦ ਲੜਾਈ ਹੋਈ ਕੋਈ ਜਾਤੀ ਸੁਚੇ ਸ਼ਬਦ ਬੋਲੇ ਉਹਨਾਂ ਨੇ ਨਹੀਂ ਬਿਲਕੁਲ ਨਹੀਂ ਉਹਨਾਂ ਨੇ ਕਿਸੇ ਵੀ ਤਰ੍ਹਾਂ ਦਾ ਕੋਈ ਗਲਤ ਸ਼ਬਦ ਸ਼ਬਦ ਨਹੀਂ ਯੂਜ਼ ਕੀਤਾ ਉਹਨਾਂ ਨੇ ਬੜੇ ਰਿਸਪੈਕਟਫੁਲੀ ਗੱਲ ਕੀਤੀ ਹੈ ਜਦ ਕਿ ਇਹਨਾਂ ਨੇ ਤੂੰ ਤੂੰ ਕਹਿ ਕੇ ਜਾਂ ਬਹੁਤ ਅਨ ਆਫੀਸ਼ੀਅਲੀ ਤਰੀਕੇ ਦੇ ਨਾਲ ਉਹਨਾਂ ਨਾਲ ਬਿਹੇਵ ਕੀਤਾ ਇਹਨਾਂ ਦੇ ਮੁੰਡੇ ਵੱਲੋਂ ਹਮਲਾ ਹੋਇਆ ਸੀ ਕਿ ਬਿਜਲੀ ਬੋਰਡ ਦੇ ਮੁਲਾਜ਼ਮਾਂ ਤੇ ਬਿਲਕੁਲ ਇਨਾਂ ਦੇ ਦੋਨੋਂ ਮੁੰਡਿਆਂ 'ਤੇ ਹਮਲਾ ਵੀ ਕੀਤਾ ਗਿਆ ਔਰ ਨਾਲ ਗਾਲੀ ਗਲੋਚ ਔਰ ਮਾਰਾ ਮਾਰੀ ਵੀ ਕਰਕੇ ਕੀਤਾ ਔਰ ਇਵਨ ਪੌੜੀ ਖਿੱਚੀ ਗਈ ਥੱਲੇ ਉੱਤੋਂ ਉਹਨੂੰ ਸਿੱਟਿਆ ਗਿਆ ਥੱਲੇ ਸਰ ਤੁਸੀਂ ਕਹਿੰਦੇ ਹੋ ਕਿ ਮੈਂ ਪਰਸਨਲ ਪ੍ਰਾਪਰਟੀ ਨਹੀਂ ਕਿਹਾ ਮੰਦਿਰ ਦੀ ਪ੍ਰਾਪਰਟੀ ਸੀਗੀ ਮੰਦਿਰ ਦੀ ਜਗ੍ਹਾ ਸੀਗੀ ਪਰ ਇਹ ਬਾਬੇ ਦੀ ਸਾਡੇ ਜਗ੍ਹਾ ਹੈਗੀ ਆ ਫਿਰ ਘੁਣ ਮਿਲਾ ਕੇ ਇਹਨੂੰ ਪਰਸਨਲ ਕਿਹਾ ਜਾ ਸਕਦਾ ਨਹੀਂ ਨਹੀਂ ਬਿਲਕੁਲ ਨਹੀਂ ਉਹ ਪਰਸਨਲ ਕੁਝ ਵੀ ਨਹੀਂ ਆਉਦੇ ਵਿੱਚ ਉਹ ਜਗ੍ਹਾ ਤੇ ਬਾਬੇ ਦੀ ਜਗ੍ਹਾ ਤੇ ਕੋਈ ਵੀ ਜਾ ਸਕਦਾ ਆ ਸਕਦਾ ਉਹ ਕਿਸੇ ਦੀ ਪਰਸਨਲ ਨਹੀਂ ਹੈ ਅੱਛਾ ਜੀ ਜੀ ਹਾਂ ਉਥੇ ਮੱਥਾ ਟੇਕ ਸਕਦਾ ਜਾ ਸਕਦਾ ਅਸੀਂ ਉਸ ਜਗ੍ਹਾ ਦੇ ਵਿੱਚ ਘੁੰਮਦੇ ਪਏ ਆ ਕੋਈ ਇਹੋ ਜੀ ਉਹਨਾਂ ਦੀ ਪਰਸਨਲ ਪ੍ਰੋਪਰਟੀ ਨਹੀਂ ਨਾ ਉਹਨਾਂ ਦਾ ਕੋਈ ਉਹ ਘਰ ਆ ਪੀਰ ਬਾਬੇ ਦੀ ਜਗ੍ਹਾ ਪੀਰ ਬਾਬੇ ਦੀ ਜਗ੍ਹਾ ਸਾਡੇ ਗ੍ਰੈਂਡਫਾਦਰ ਜਿਹੜਾ ਉਸ ਉਹਨਾਂ ਦੇ ਬੇਟੇ ਦੇ ਹਮ ਆਪਣਾ ਐਫਐਲ ਦਰਜ ਹੋਈ ਆ ਉਹ ਕਿਹਦੇ ਵੱਲੋਂ ਦਰਜ ਹੋਈ ਹਨ ਉਹ ਦੇਖੋ ਜੀ ਇਹਨਾਂ ਨੇ ਪੁਲਿਸ ਨਾਲ ਆਪਣੇ ਸੌਰੀ ਪੁਲਿਸ ਦੀ ਹਾਜ਼ਰੀ ਵੀ ਸੀਗੀ ਪੀਸੀਆਰ ਵੀ ਬੈਠੇ ਸੀਗੇ ਬਟ ਉਹ ਬਾਅਦ ਵਿੱਚ ਆਇਆ ਪਰ ਜਿਹੜਾ ਜਿਹੜਾ ਹਮਲਾ ਇਹਨਾਂ ਨੇ ਬਿਜਲੀ ਬੋਰਡ ਦੇ ਮੁਲਾਜ਼ਮਾ ਦੇ ਉੱਤੇ ਕੀਤਾ ਉਹਨਾਂ ਨੇ ਇਹਨਾਂ ਦੇ ਉੱਤੇ ਲੀਗਲ ਕਾਰਵਾਈ ਕਰਵਾਈ ਹੈ ਔਰ ਕੀਤੀ ਹੈ ਇੱਕ ਇੱਕ ਹੋਰ આરોਪ ਲਗਾ ਰਹੇ ਸੀ ਕਿ ਉਹਨਾਂ ਦੀ ਜਿਹੜੀ ਵੀਡੀਓ ਸੀਸੀਟੀਵੀ ਫੁਟੇਜ ਹੈ ਸਾਰੀਆਂ ਪੁਲਿਸ ਵਾਲਿਆਂ ਜਾਂ ਕੁਝ ਹੋਰ ਬੰਦਿਆਂ ਨੇ ਪਛਾਣਦੇ ਉਹ ਤੋੜ ਕੇ ਲੈ ਗਏ ਸਾਰੀ ਉਹਨਾਂ ਨੇ ਕੁਰਤਬੁਰਦ ਕਰਤੀਆਂ ਨਹੀਂ ਨਹੀਂ ਇਹੋ ਜੀ ਕੋਈ ਗੱਲਬਾਤ ਨਹੀਂ ਆ ਉੱਥੇ ਕੋਈ ਵੀ ਇਹੋ ਜਿਹਾ ਸਬੂਤ ਨਹੀਂ ਮਿਲੇਗਾ ਬਾਕੀ ਇਹਨਾਂ ਨੇ ਖੁਦ ਤੋੜ ਲੈ ਹੋਣਗੇ ਤਾਂ ਕਿਸੇ ਕਹਿ ਨਹੀਂ ਸਕਦੇ ਬਾਕੀ ਹਜੇ ਕੋਈ ਹਰਕਤ ਨਹੀਂ ਹੋਈ। ਕਿ ਕਲੇਸ਼ ਦੀ ਜੜ ਹੈ। ਕਲੇਸ਼ ਦੀ ਜੜ ਇਹ ਹੈ ਜੀ ਅਸੀਂ ਸਾਰੇ ਸਾਡੇ ਕੋ ਡਾਕੂਮੈਂਟ ਸਾਡੀ ਆਟਾ ਚੱਕੀ 2002 ਤੋਂ ਲੈ ਕੇ ਰੱਖੀ ਹੋਈ ਆ। ਅਸੀਂ ਚਲਾਉਂਦੇ ਵੀ ਰਹੇ ਆ ਫਿਰ ਥੋੜੀ ਸਾਡੀ ਆਪਣੀ ਘਰੇਲੂ ਪ੍ਰੋਬਲਮ ਦੇ ਹੋਣ ਨਾਲ ਅਸੀਂ ਬੰਦ ਕਰ ਦਿੱਤੀ ਸੀ। ਕਿਉਂਕਿ ਮੈਂ ਬਾਹਰ ਦਾ ਅਸੀਂ ਬੇਟਾ ਸੀ ਐਜੂਕੇਸ਼ਨ ਹੋਣ ਤੋਂ ਬਾਅਦ ਉਹ ਵੀ ਬਾਤ ਚੱਲਾ ਗਿਆ। ਸਾਨੂੰ ਬੰਦ ਕਰਨੀ ਪਈ ਚੱਕੀ। ਔਰ ਛੋਟਾ ਬੱਚਾ ਪੜਦਾ ਸੀ ਤੇ ਬੱਟ ਉਸ ਪ੍ਰਾਪਰਟੀ ਨੂੰ ਇਹ ਪਤਾ ਨਹੀਂ ਕੀ ਆਪਣਾ-ਆਪਣਾ ਕਹੀ ਜਾਂਦੇ ਆ ਬਿਨਾਂ ਸਬੂਤਾਂ ਦੇ, ਬਿਨਾਂ ਕਾਗਜ਼ਾਂ ਦੇ ਆਧਾਰ ਤੇ, ਬਿਨਾਂ ਐਵੀਡੈਂਸ ਤੋਂ। ਕੋਈ ਇਹਨਾਂ ਨੂੰ ਸ਼ੰਕਾ ਅਸੀਂ ਇਹਨਾਂ ਨੂੰ ਆਪਣੀ ਰਜਿਸਟਰੀ ਦਿੱਤੀ ਰਜਿਸਟਰੀ ਦੀ ਕਾਪੀ ਦਿੱਤੀ ਇੰਤਕਾਲ ਦੀ ਕਾਪੀ ਦਿੱਤੀ ਆ ਜਾਓ ਜਾ ਕੇ ਇਨਕੁਆਇਰੀ ਕਰ ਲਓ ਜਾ ਕੇ ਪਤਾ ਕਰ ਲਓ ਪੁੱਛ ਲਓ ਬਟ ਸਾਡੀ ਰਜਿਸਟਰੀ ਨੂੰ ਹੀ ਆਪਣੀ ਦੱਸੀ ਜਾਂਦੇ ਆ ਹੁਣ ਤੁਹਾਡੀ ਪ੍ਰਸ਼ਾਸਨ ਤੋਂ ਸਰਕਾਰ ਤੋਂ ਕੀ ਮੰਗ ਸਰਕਾਰ ਤੋਂ ਸਾਡੀ ਇਹ ਹੀ ਮੰਗਿਆ ਕਿ ਜਿਨ੍ਹਾਂ ਨੇ ਇਹਨਾਂ ਨੇ ਜਿੰਨਾ ਵੀ ਇਹਨਾਂ ਨੇ ਨੌਕਰੀ ਦੇ ਨਾਲ ਤੱਕਾ ਕੀਤਾ ਹੈ ਪੁਲਿਸ ਬਾਅਦ ਵਿੱਚ ਆਈ ਆ ਉਹਨਾਂ ਨੇ ਵੀ ਦੇਖਿਆ ਕਿ ਉਹਨਾਂ ਨੂੰ ਜੋਗ ਬਣਦੀ ਕਾਰਵਾਈ ਉਹ ਕਰਨਗੇ ਔਰ ਲੈ ਕੇ ਗਿਆ ਉਹਨੂੰ ਨਾਲ ਕਿਉਂਕਿ ਮਲਾਜ਼ਮਾਂ ਦੇ ਨਾਲ ਇਹਨਾਂ ਨੇ ਬਹੁਤ ਜ਼ਿਆਦਾ ਧੱਕਾ ਕੀਤਾ ਤੇ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਬੰਦੀ ਕਾਰਵਾਈ ਕੀਤੀ ਜਾਵੇ ਤੇ ਕੇਨਆਰਈ ਨਾਤੇ ਤੁਸੀਂ ਕੀ ਕਹਿਣ ਜਾਂਦੇ ਹੋ ਮੈਂ ਨਾਰਈ ਨਾਤੇ ਗਏ ਇਹ ਕਹਿੰਦਾ ਚਾਹਨਾ ਕਿ ਜਦ ਕੀ ਦੇਖੋ ਗਵਰਨਮੈਂਟ ਵੀ ਕਹਿ ਰਹੀ ਹੈ ਕਿ ਐਨਆਰਈ ਦੀ ਪ੍ਰਾਪਰਟੀ ਆ ਕੋਈ ਵੀ ਕੋਤੇ ਤੇ ਕੋਈ ਵੀ ਹਮਲਾ ਨਹੀਂ ਕਰ ਕੋਈ ਵੀ ਕਬਜ਼ਾ ਨਹੀਂ ਕਰ ਸਕਦਾ ਕੋਈ ਵੀ ਉਹਨਾਂ ਨੂੰ ਹਰੈਸਮੈਂਟ ਨਹੀਂ ਕਰ ਸਕਦਾ ਜਦ ਕਿ ਇਹ ਆਦਮੀ ਹਰ ਜਗ੍ਹਾ ਸਾਨੂੰ ਹਰੈਸਮੈਂਟ ਕਰ ਰਿਹਾ ਇੱਕ ਪ੍ਰਧਾਨ ਹੋਣ ਦੇ ਨਾਤੇ ਜਿਆਦਾ ਜਾਨ ਪਛਾਣ ਹੋਣ ਦੇ ਨਾਤੇ ਸਾਨੂੰ ਬਸ ਪਰੇਸ਼ਾਨ ਕਰ ਰਿਹਾ ਜੀ ਬਿਨਾ ਪੇਪਰਾਂ ਦੇ ਆਧਾਰ ਤੋਂ